ਸਾਡੇ ਨਾਲ ਇੰਨਾ ਮਿਸਬਿਹੇਵ ਹੁੰਦਾ ਹੈ ਵੀ ਕੁੱਤੇ ਦੀ ਵੀ ਕਦਰ ਹੋ ਸਕਦੀ, ਮਰੀਜ਼ਾਂ ਦੀ ਇਸ ਹਸਪੀਟਲ ਦੇ ਵਿੱਚ ਕੋਈ ਸੁਣਵਾਈ ਨਹੀਂ, ਕੋਈ ਕਦਰ ਨਹੀਂ। ਸਫਾਈ ਆ ਤੇ ਤੁਸੀਂ ਵੇਖ ਹੀ ਲਈ ਸਾਰਿਆਂ ਨੇ ਵੀ ਇੰਨਾ ਗੰਦ ਦੇ ਵਿੱਚ ਜੇ 2 ਦਿਨ ਤੁਸੀਂ ਰਹਿ ਲੋਗੇ ਨਾ, ਤੇ ਤੁਹਾਨੂੰ ਵੀ ਇਸੇ ਹਸਪੀਟਲ ਆਣ ਕੇ ਦਾਖਲ ਹੋਣਾ ਪੈਣਾ। ਇੰਨਾ ਗੰਦ ਜਿਹੜਾ ਕਿ ਬਰਦਾਸ਼ਤ ਹੀ ਨਹੀਂ ਹੁੰਦਾ। ਨਾਨਕ ਦੇ ਨਾਂ ਤੇ, ਬਾਬੇ ਨਾਨਕ ਦੇ ਨਾਂ ਤੇ ਬਣਿਆ ਹੋਵੇ ਤੇ ਇੰਨਾ ਗੰਦਾ ਹੋਵੇ। ਇਸ ਕਰਕੇ ਮੈਂ ਨਹੀਂ ਚਾਹੁੰਦੀ ਕਿ ਇੰਨਾ ਗੰਦ ਹੋਵੇ। ਬਹੁਤ ਗੰਦ ਦੇਖਿਆ, ਬਹੁਤ ਗੰਦ ਦੇਖਿਆ ਤੇ ਗੈਰ ਜ਼ਿੰਮੇਵਾਰ ਡਾਕਟਰ ਵੇਖੇ ਸਾਰੇ। ਨੂੰ ਸਾਡੇ ਨਾਲ ਇੰਨਾ ਮਿਸਬਿਹੇਵ ਹੁੰਦਾ ਹੈ ਵੀ ਕੁੱਤੇ ਦੀ ਵੀ ਕਦਰ ਹੋ ਸਕਦੀ, ਮਰੀਜ਼ਾਂ ਦੀ ਇਸ ਹਸਪੀਟਲ ਦੇ ਵਿੱਚ ਕੋਈ ਸੁਣਵਾਈ ਨਹੀਂ, ਕੋਈ ਕਦਰ ਨਹੀਂ। ਜੇਲ੍ਹ ਤੋਂ ਕੁਝ ਪੇਸ਼ੈਂਟ ਆਏ ਨੇ, ਉਹ ਇੱਕ 50% ਡੈੱਡ ਆ, ਇੱਕ 75% ਡੈੱਡ ਆ। ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਉਹਨਾਂ ਨੂੰ ਡਿਸਚਾਰਜ ਨਹੀਂ ਕਰਨਾ। ਇਹ ਜਿੱਦ 'ਚ ਆਣ ਕੇ ਤੇ ਉਹਨਾਂ ਨੂੰ ਡਿਸਚਾਰਜ ਕੀਤਾ। ਜੇਲ੍ਹ ਵਾਲਿਆਂ ਨੇ ਉਹਨਾਂ ਦੀ ਐਂਟਰੀ ਨਹੀਂ ਪਵਾਈ ਵਾਪਸ, ਤੇ ਫਿਰ ਇਹਨਾਂ ਨੇ ਐਮਰਜੈਂਸੀ ਸੁੱਟ ਕੇ ਉਹਨਾਂ ਨੂੰ ਇੰਨਾ ਤੰਗ ਕਰਦੇ ਆ ਨਾ ਵੀ ਅਸੀਂ ਮਤਲਬ ਜਿਹੜਾ ਅੱਗੇ ਹੀ ਮਰਿਆ ਉਹਨੂੰ ਕੀ ਮਾਰਨਾ ਚਾਹੁੰਦੇ।
ਸਫਾਈ ਪੱਖੋਂ ਗੱਲ ਕਰੀਏ
ਤੇ ਜੇ ਸਫਾਈ ਆ ਤੇ ਤੁਸੀਂ ਵੇਖ ਹੀ ਲਈ ਸਾਰਿਆਂ ਨੇ ਵੀ ਇੰਨਾ ਗੰਦ ਦੇ ਵਿੱਚ ਜੇ 2 ਦਿਨ ਤੁਸੀਂ ਰਹਿ ਲੋਗੇ ਨਾ, ਤੇ ਤੁਹਾਨੂੰ ਵੀ ਇਸੇ ਹਸਪੀਟਲ ਆਣ ਕੇ ਦਾਖਲ ਹੋਣਾ ਪੈਣਾ, ਕਿਉਂਕਿ ਇੰਨਾ ਗੰਦ ਜਿਹੜਾ ਕਿ ਬਰਦਾਸ਼ਤ ਹੀ ਨਹੀਂ ਹੁੰਦਾ। ਸੋ ਮੈਂ ਸਿਹਤ ਮੰਤਰੀ ਨੂੰ ਵੀ ਇਹ ਮੈਸੇਜ ਪਾਉਣਾ, DC ਸਾਹਿਬ ਨੂੰ ਵੀ ਪਾਉਣਾ ਤੇ ਹੋਰ ਵੀ ਜਿਹੜੇ ਅਧਿਕਾਰੀ ਉੱਪਰ ਤੱਕ ਮੈਂ ਪਹੁੰਚਣਾ ਹੈ, ਕਿਉਂਕਿ ਮੇਰੀ ਹੁਣ ਜਿਹੜੀ ਨਾ ਇੰਤਹਾ ਹੋ ਗਈ ਆ ਇਹਨੂੰ ਸੁਣ ਸੁਣ ਕੇ ਕਰ ਕਰ, ਕਿਉਂਕਿ ਮਰੀਜ਼ਾਂ ਲਈ ਹਸਪਤਾਲ ਬਣਿਆ ਹੈ, ਮੋਟੀਆਂ ਤਨਖਾਹਾਂ ਲੈਂਦੇ ਆ।
ਸੋ ਅੱਜ ਇੱਕ
ਤੇ ਬਾਬੇ ਨਾਨਕ ਦੇ ਨਾਂ ਤੇ, ਬਾਬੇ ਨਾਨਕ ਦੇ ਨਾਂ ਤੇ ਬਣਿਆ ਹੋਵੇ ਤੇ ਇੰਨਾ ਗੰਦਾ ਹੋਵੇ। ਇਸ ਕਰਕੇ ਮੈਂ ਨਹੀਂ ਚਾਹੁੰਦੀ ਕਿ ਇੰਨਾ ਗੰਦ ਹੋਵੇ। ਇਹ ਜਿਹੜੇ ਇੰਚਾਰਜ ਨੇ ਉਹ ਧਿਆਨ ਦੇਣ ਤੇ 10-15 ਦਿਨਾਂ ਤੱਕ ਮੈਂ ਫੇਰ ਰਾਊਂਡ ਫੇਰ।
ਮੈਡਮ, ਕੀ ਹਾਲਾਤ ਦੇਖੇ ਇੱਥੇ ਆ ਕੇ?
ਬਹੁਤ ਗੰਦ ਦੇਖਿਆ, ਬਹੁਤ ਗੰਦ ਦੇਖਿਆ ਤੇ ਗੈਰ ਜ਼ਿੰਮੇਵਾਰ ਡਾਕਟਰ ਵੇਖੇ ਸਾਰੇ। ਇੱਕ ਅੱਧਾ ਕੋਈ ਹੋਵੇ ਤੇ ਮੈਂ ਨਹੀਂ ਕਹਿ ਸਕਦੀ, ਕੋਈ ਜ਼ਿੰਮੇਵਾਰੀ ਨਹੀਂ। ਆਪਣੇ ਇਹਨਾਂ ਦੇ ਬਾਥਰੂਮ ਇੰਝ ਆ ਜਿਵੇਂ ਡਰਾਇੰਗ ਰੂਮ ਹੁੰਦਾ, ਉਹਨਾਂ ਬਾਥਰੂਮਾਂ ਦੇ ਵਿੱਚ ਅਸੀਂ ਨੱਕ ਤੇ ਕੱਪੜੇ ਰੱਖ ਕੇ ਗਏ ਹਾਂ। ਸੋ ਮਰੀਜ਼ ਇਨਸਾਨ ਨਹੀਂ ਆ? ਇਹ ਤੇ ਇਨਸਾਨੀਅਤ ਦਾ ਘਾਣ ਆ ਇੱਥੇ ਹੋ ਰਿਹਾ। ਮਤਲਬ ਇਹਨਾਂ ਦੀ ਕੋਈ ਪੁੱਛ ਪੜਤਾਲ ਹੀ ਨਹੀਂ, ਇਹਨਾਂ ਦੇ ਸਿਰ ਤੇ ਕੋਈ ਕੁੰਡਾ ਹੀ ਨਹੀਂ ਹੈ, ਕਿਸੇ ਨੂੰ ਮੰਨਦੇ ਹੀ ਨਹੀਂ।
ਮਿਸਬਿਹੇਵ ਬੜਾ ਕਰਦੇ ਨੇ।
ਬਹੁਤ ਮਿਸਬਿਹੇਵ। ਲੋਕੀ ਰੋਂਦੇ ਨੇ ਜਾ ਕੇ ਕਿ ਹਸਪਤਾਲ ਤੋਂ ਪਰੇ ਅਸੀਂ ਕਿੱਥੇ ਚੱਲ ਜਾਈਏ, ਤੇ ਜਿਹੜਾ ਜੇਲ੍ਹ ਚੋਂ ਆਇਆ ਉਹ ਹਸਪਤਾਲ ਚੋਂ ਵੀ ਉਹਨੂੰ ਧੱਕਾ ਦਿੱਤਾ ਜਾਵੇ ਤੇ ਉਹ ਕਿੱਥੇ ਜਾਊ? ਸੋਚਣ ਦੀ ਗੱਲ ਆ।
ਮਤਲਬ ਪੀਣ ਦੇ ਪਾਣੀ ਦੀ ਦਿੱਕਤਾਂ ਨੇ ਕਹਿੰਦੇ, ਚਾਰ ਮੰਜ਼ਲਾਂ ਹੋਣ ਦੇ ਬਾਵਜੂਦ ਥੱਲੇ ਆ ਕੇ ਪਾਣੀ ਭਰਦੇ ਨੇ ਮਰੀਜ਼।
ਅੱਜ ਗੰਦਾ ਹੈ। ਨਹੀਂ ਬੇਟਾ, ਗੰਦਾ ਹੈ ਪਾਣੀ। ਆਯੁਸ਼ਮਾਨ ਦੇ ਕਾਰਡ ਬਣੇ ਆ, ਸਾਰਿਆਂ ਹਸਪਤਾਲਾਂ 'ਚ ਇਹ ਚੱਲਣ ਡੇ ਤੇ ਇਹ ਕਹਿੰਦੇ ਵੈਲਿਡ ਹੀ ਨਹੀਂ ਹੈਗੇ। ਮਤਲਬ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਰਹਿ ਗਿਆ। ਲੋਕ ਰੁਲਦੇ ਨੇ, ਅਸੀਂ ਲੋਕਾਂ ਦੇ ਆਗੂ ਆ, ਇਹਨਾਂ ਆਫੀਸਰਸ ਦੇ ਨਹੀਂ।
ਪੰਜਾਬ ਸਰਕਾਰ ਕਹਿੰਦੀ ਹੈ ਕਈ ਹਜ਼ਾਰ ਮਰੀਜ਼ਾਂ ਦਾ ਇਲਾਜ ਫ੍ਰੀ ਹੋ ਰਿਹਾ ਜੀ, ਮੁਹੱਲਾ ਕਲੀਨਿਕ ਖੁੱਲ੍ਹ ਗਏ ਨੇ, ਪਰ ਜਿਹੜੇ ਵੱਡੇ ਹਸਪਤਾਲ ਉਹਨਾਂ ਵੱਲ ਧਿਆਨ ਕਿਸੇ ਦਾ ਨਹੀਂ ਹੋ ਰਿਹਾ।
ਇੱਕ ਮਿੰਟ, ਮੇਰੀ ਵਾਰੀ ਹੈ ਨਾ, ਤੁਸੀਂ ਆਪਣੀ ਵਾਰੀ। ਤੇ ਅਸੀਂ ਇੰਨਾ ਫੰਡ ਦਿੱਤਾ ਹੈ ਕਿ ਮੇਰੇ ਖਿਆਲ ਅਜੇ ਤੱਕ ਕਿਸੇ MP ਨੇ ਇੰਨਾ ਫੰਡ ਦਿੱਤਾ ਹੀ ਨਹੀਂ। ਕਰੋੜਾਂ ਰੁਪਈਏ, 50 ਲੱਖ ਦਾ ਪਲਾਂਟ, ਕਿਤੇ ਕੈਂਸਰ ਹਸਪਤਾਲ, ਬੇਬੇ ਨਾਨਕੀ ਹਸਪਤਾਲ, ਇਸ ਹਸਪਤਾਲ ਨੂੰ ਇੰਨੀ ਏਡ ਦਿੱਤੀ ਆ, ਪਰ ਇਹਨਾਂ ਦੇ ਆਖੇ ਤੇ ਆ ਕਲਾਸ 4 ਨਹੀਂ ਲੱਗਣ ਡਿਆ ਵੀ ਤੁਸੀਂ ਝਾੜੂ ਮਾਰ ਦਿਓ। ਉਹ ਬੀਬੀ ਅਸੀਂ ਇੱਕ ਮਾਰਨ ਡਈ ਆਂਦੀ ਮੇਰੀ ਨਾਈਟ ਡਿਊਟੀ। ਮੈਂ ਕਿਹਾ ਤੂੰ ਹੁਣ ਦੁਪਹਿਰ 1:30 ਵਜੇ ਕੀ ਕਰਦੀ? ਨਾਈਟ ਡਿਊਟੀ ਦਾ ਮਤਲਬ ਨਾਈਟ, ਨਾਟ ਡੇ।
ਤੁਹਾਨੂੰ ਵੇਖ ਕੇ ਮਾਰਨਾ ਸ਼ੁਰੂ
ਮੈਨੂੰ ਵੇਖ ਕੇ ਸ਼ੁਰੂ ਕੀਤਾ ਉਹਨੇ।
ਨਰਸਾਂ ਵੱਲੋਂ ਵੀ ਮਿਸਬਿਹੇਵ ਕੀਤਾ ਗਿਆ।
ਇਹ ਛੋਟੇ ਤੋਂ ਵੱਡੇ ਤੋਂ ਵੱਡਾ ਡਾਕਟਰ, ਨਰਸਾਂ ਸਾਰੇ ਮਿਸਬਿਹੇਵ ਕਰਦੇ ਆ ਜੀ।
ਇਹਨਾਂ ਨੂੰ ਬੋਲਣ ਦੀ ਜਾਂਚ ਹੀ ਨਹੀਂ। ਉਹ ਮੈਨੂੰ ਵੀ ਮਤਲਬ ਕਹਿਣ ਡਈ ਵੀ ਫਲਾਣਿਆਂ ਨਾਲ ਗੱਲ ਕਰ। ਮੈਂ ਕਿਹਾ ਮੈਨੂੰ ਪਤਾ ਮੈਂ ਕਿਹਦੇ ਨਾਲ ਗੱਲ ਕਰਨੀ।
ਤੇ ਕੌਣ ਜ਼ਿੰਮੇਵਾਰ, ਕੌਣ ਸਮਝਦੇ?
ਇੰਚਾਰਜ ਤੇ ਜਾਂ ਪ੍ਰਸ਼ਾਸਨ ਤੇ ਜਾਂ ਸਾਡੀ ਸਰਕਾਰ ਪੰਜਾਬ ਦੀ। ਪੰਜਾਬ ਦੀ ਸਰਕਾਰ ਸੁੱਤੀ ਆ, ਕੁੰਭਕਰਨੀ ਨੀਂਦ ਤੇ, ਉਹਨੂੰ ਨਹੀਂ ਪਤਾ ਮਰੀਜ਼ ਰੁਲ ਰਿਹਾ ਥੱਲੇ। ਕਿਉਂ ਹਸਪਤਾਲਾਂ ਨੂੰ ਚੈੱਕ ਨਹੀਂ ਕਰਦੇ? ਇਹ ਸਾਡੀ ਡਿਊਟੀ ਘੱਟ ਆ ਤੇ ਭਗਵੰਤ ਮਾਨ ਦੀ ਵੱਧ ਆ।
ਮੁਹੱਲਾ ਕਲੀਨਿਕਾਂ ਦਾ ਬੜਾ ਜ਼ੋਰ ਲਾਉਂਦੇ ਕਿ ਫ੍ਰੀ ਹੈ, ਜਿੱਥੇ ਜਿੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਉੱਥੇ ਮਰੀਜ਼ ਪਰੇਸ਼ਾਨ ਹੋ ਰਹੇ ਮੁਹੱਲਾ ਕਲੀਨਿਕ 'ਚ ਤੇ।
ਨਹੀਂ, ਮੁਹੱਲਾ ਕਲੀਨਿਕ ਇਹਨਾਂ ਬਣਾਇਆ ਕਿਹੜਾ? ਪੁਰਾਣੀ ਬੋਤਲ ਦੇ ਵਿੱਚ, ਨਵੀਂ ਬੋਤਲ 'ਚ ਪੁਰਾਣੀ ਸ਼ਰਾਬ ਪਾ ਕੇ ਕੀ ਉਹ ਸ਼ਰਾਬ ਬੋਤਲ ਨਵੀਂ ਹੋ ਜਾਊ? ਇਹਨਾਂ ਨੇ ਪਹਿਲੀਆਂ ਦੇ ਉਹ ਜਿਹੜੇ ਸਾਈਨ ਬੋਰਡ ਸੀ ਮਿਟਾ ਕੇ ਤੇ ਆਪ ਪਾਰਟੀ ਦੇ ਲਾ ਤੇ। ਇਸ ਤਰ੍ਹਾਂ ਮੁਹੱਲੇ ਨਹੀਂ ਬਣਦੇ। ਪੁੱਤ ਜੰਮੀਏ ਤੇ ਪੁੱਤ ਹੁੰਦਾ, ਗੁਆਂਢੀਆਂ ਦਾ ਪੁੱਤ ਪੁੱਤ ਨਹੀਂ।
ਇਹਦੀ ਸ਼ਿਕਾਇਤ ਹੁਣ ਤੁਸੀਂ ਕਿਤੇ ਕਰੋਗੇ ਜਾਂ ਕਿਤੇ?
ਮੈਂ ਮੰਤਰੀ ਬਲਬੀਰ ਸਿੰਘ ਨੂੰ, CM ਨੂੰ ਚਿੱਠੀ ਪਾਉ, DC ਸਾਹਿਬ ਨੂੰ ਕਹੂੰ ਵੀ ਇਹਦੇ ਬਾਰੇ ਆਣ ਕੇ ਕੁਝ ਸੋਚੋ।
ਮੰਤਰੀ ਬਲਬੀਰ ਸਿੰਘ।
ਅਖਬਾਰਾਂ 'ਚ ਦੇਵਾਂਗੇ, ਪ੍ਰੈਸ 'ਚ ਜਾਊਗਾ ਸਾਰਾ ਕੁਛ। ਤੇ ਬਾਕੀ ਜੇ ਕੋਈ ਸਾਡੇ ਬਗੈਰ, ਭਾਵੇਂ DC ਹੋਵੇ ਭਾਵੇਂ ਮੰਤਰੀ ਹੋਵੇ, ਸਾਨੂੰ ਬਿਠਾਏ ਵਿੱਚ ਬਗੈਰ ਫੈਸਲਾ ਕਰੂਗਾ ਤੇ ਉਹਨੂੰ ਉਸ ਫੈਸਲੇ ਨੂੰ ਮੰਨਦੇ ਹੀ ਨਹੀਂ।
ਠੀਕ ਹੈ।
ਹਾਂਜੀ, ਕੱਲ ਮੇਰਾ ਨਾਮ ਚਰਨਜੀਤ ਕੌਰ ਹੈ। ਅਸੀਂ ਮਜੀਠਾ ਰੋਡ ਬਾਈਪਾਸ ਤੋਂ ਆਏ ਹਾਂ, ਨੌਸ਼ਹਿਰੇ, ਵੱਡੇ ਨੌਸ਼ਹਿਰੇ।
ਅੱਜ ਕੀ ਦੇਖਿਆ ਇੱਥੇ, ਕੀ ਹੈ?
ਇੱਥੇ ਪਹਿਲਾਂ ਸਾਰਾ ਕੁਝ ਠੀਕ ਸੀ ਤੇ ਰਾਤੀ ਕਹਿੰਦੇ ਆ ਕਿ ਤੁਸੀਂ ਇੱਕ ਬੈੱਡ ਤੇ ਦੋ ਮਰੀਜ਼ ਪਾਉਣੇ। ਸਾਡੇ ਬੇਟੀ ਦਾ ਆਪਰੇਟ ਹੋਇਆ ਵਾ ਤੇ ਇਸ ਕਰਕੇ ਅਸੀਂ ਆਖਿਆ ਕਿ ਨਹੀਂ, ਅਸੀਂ ਦੋ ਜਣੇ ਨਹੀਂ ਪੈਣ ਦੇਣੇ। ਅਸੀਂ ਆਪਣਾ ਬੈੱਡ ਬਾਹਰ ਲਾ ਕੇ ਤੇ ਬਾਹਰ ਪਾ ਲਿਆ ਬੇਟੀ ਨੂੰ।
ਬੈੱਡ ਤੁਸੀਂ ਆਪਣਾ ਲੈ ਕੇ ਆਏ?
ਆਪਣਾ ਲੈ ਕੇ ਆਏ ਘਰੋਂ।
ਅੱਛਾ, ਘਰੋਂ ਲੈ ਕੇ ਆਏ।
ਹਾਂਜੀ।
ਤੇ ਡਾਕਟਰ ਮਿਲਦੇ ਪਏ?
ਹਾਂਜੀ, ਮਿਲਦੇ ਤਾਂ ਪਏ, ਦੇਖਦੇ ਪਏ ਆ।
ਕੀ ਹਾਲਾਤ ਕੀ ਹੈ ਹਸਪਤਾਲ ਦੇ ਵਿੱਚ, ਕੀ ਕੀ ਦੇਖਿਆ?
ਹਾਲਾਤ ਇਸੇ ਤਰ੍ਹਾਂ ਹੀ ਆ, ਦੋ ਦੋ ਜਣੇ ਪਾਈ ਜਾਂਦੇ ਆ, ਦੋ ਇੱਧਰੋਂ ਲੈ ਆਉਂਦੇ, ਇੱਧਰੋਂ ਪਾ ਦਿੰਦੇ ਵਿਚਾਰਿਆਂ ਨੂੰ।
ਗੰਦਗੀ ਕਿੰਨੀ ਕੁ ਹਸਪਤਾਲ?
ਗੰਦਗੀ ਇਸ ਤਰ੍ਹਾਂ ਸਫਾਈ ਤੇ ਹੁੰਦੀ ਆ ਰੋਜ਼ ਦੀ ਰੋਜ਼, ਪਰ ਫਿਰ ਵੀ ਕਈ ਲੋਕ ਬਾਹਰ ਦੇ ਵੀ ਪਾਈ ਜਾਂਦੇ ਗੰਦਗੀ ਆ, ਸਫਾਈ ਆਪ ਵੀ ਨਹੀਂ ਰੱਖਦੇ ਕਈ।
ਬੱਚਾ ਛੋਟਾ ਆ, ਬੇਬੀ ਹੈ, ਕਿੰਨੀ ਕੁ ਇਨਫੈਕਸ਼ਨ ਸਮਝਦੇ ਹੁੰਦੀ ਹੈ ਇਸ ਚੀਜ਼
ਹਾਂਜੀ। ਹਾਂਜੀ, ਇਹ ਤੇ ਹੈ। ਇਹ ਤੇ ਇਹਨਾਂ ਨੂੰ ਹੁਣ ਚਾਹੀਦਾ ਨਾ ਕਿ ਸਫਾਈ ਜ਼ਿਆਦਾ ਰੱਖਣ।
ਦੀ?
ਮੇਰਾ ਨਾਮ ਹਾਂਜੀ।
ਕਿ ਕੀ ਪ੍ਰੋਬਲਮ ਤੁਹਾਡੀ ਇੱਥੇ ਆ ਰਹੀ ਹੈ? ਇੱਥੇ ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਆਵੇ ਸਾਹਮਣੇ ਹੀ ਆਗੇ, ਬੈੱਡ ਦੀ ਕੋਈ, ਕਮਰੇ ਦੀ ਕੋਈ ਹੈ ਹੀ ਨਹੀਂ, ਕੋਈ ਅਰੇਂਜਮੈਂਟ ਹੀ ਨਹੀਂ।
ਹਾਂਜੀ।
ਹੋਰ ਦੱਸੋ।
ਕਦੋਂ ਆਏ ਹਸਪਤਾਲ?
ਰਾਤ 12 ਵਜੇ।
ਹੁਣ ਤੱਕ ਬਾਹਰ ਹੀ ਬੈਠੇ ਇੱਧਰ ਹੀ?
ਬਾਹਰ ਬੈਠੇ ਤੇ।
ਡਿਲੀਵਰੀ ਕਦੋਂ ਹੋਈ ਹੈ?
ਸਵੇਰੇ 3 ਵਜੇ। ਦੋ ਦੋ ਬਸ ਇੱਥੇ ਬਵੇ ਬੱਚਾ ਨਾਲ ਹੀ।
ਬੱਚੇ ਨੂੰ ਵੀ ਲੈ ਕੇ ਬਾਹਰ ਇੱਧਰ ਬੈਠੇ ਹੋਏ, ਕੋਈ ਡਾਕਟਰ ਟਾਈਮ ਤੇ ਲਾਉਂਦੇ ਪਏ?
ਉਹ ਟਾਈਮ ਡਾਕਟਰ ਕੋਲ ਟਾਈਮ ਆਉਂਦਾ, ਡਾਕਟਰ ਆਉਂਦਾ, ਇਹ ਗੱਲ ਹੈ ਵੀ।
ਪੁੱਛਿਆ ਨਹੀਂ ਕਿ ਇੱਕ ਨਹੀਂ ਦੋ ਦੋ ਮਰੀਜ਼ ਪਾਏ ਨੇ, ਕੀ ਕਰ
ਨਹੀਂ ਕੋਈ ਉੱਥੇ ਅੰਦਰ ਅੰਦਰ ਪਏ ਨੇ। ਅਸੀਂ ਕੀ ਜਦੋਂ ਸਾਨੂੰ ਬਾਹਰ ਕਰਤਾ, ਅਸੀਂ ਕਿੱਥੇ ਕੋਈ ਪੁੱਛਾਂਗੇ ਡਾਕਟਰ ਨੂੰ? ਅਸੀਂ ਤੇ ਤਾਂ ਹੀ ਪੁੱਛੀਏ ਜੇ ਸਾਨੂੰ ਵੀ ਲਾਗੇ ਪਾਇਆ ਹੋਵੇ ਕਿਤੇ।
ਨਹੀਂ, ਤੁਹਾਨੂੰ ਪਾਇਆ ਸੀਗਾ ਪਹਿਲਾਂ?
ਨਾ, ਸਾਨੂੰ ਬਾਹਰ ਹੀ ਹੈ ਜੀ।
ਤੁਹਾਨੂੰ ਜਗ੍ਹਾ ਨਹੀਂ ਮਿਲੀ ਅੰਦਰ?
ਅੰਦਰ ਜਗ੍ਹਾ ਹੀ ਨਹੀਂ ਹੈਗੀ।
ਅੱਛਾ, ਤੇ ਕੀ ਹਾਲਾਤ ਕੀ ਹੈ ਹਸਪਤਾਲ ਦੇ ਵਿੱਚ?
ਹਸਪਤਾਲ ਦੇ ਹਾਲਾਤ ਵੇਖੋ ਤੁਸੀਂ, ਆਵੇ ਬਾਈ ਵੀ ਪਹਿਲੀ ਵਾਰੀ ਆਏ ਆ ਜੇ, ਤੁਸੀਂ ਵੀ ਵੇਖੋ ਵੀ ਕਮਰਾ।
ਆਏ ਕਿੱਥੋਂ, ਕਿਹੜੀ ਅੰਮ੍ਰਿਤਸਰ ਤੋਂ ਹੀ?
ਨਹੀਂ, ਗੁਰਦਾਸਪੁਰ ਜ਼ਿਲ੍ਹਾ, ਪਿੰਡ ਧਾਰੀਵਾਲ।
ਅੱਛਾ, ਧਾਰੀਵਾਲ ਤੋਂ ਆਏ।
ਹਾਂਜੀ।
ਕੀ ਵੇਖਿਆ ਹਾਲਾਤ ਆ ਕੇ?
ਹਾਲਾਤ ਵੇਖੋ, ਹਾਲਾਤ ਤੇ ਹਸਪਤਾਲ ਤੇ ਵਧੀਆ ਬਣਿਆ, ਪਰ ਅੰਦਰ ਅਰੇਂਜਮੈਂਟ ਹੀ ਨਹੀਂ ਕੋਈ।
ਸਾਫ ਸਫਾਈ ਵੀ ਨਹੀਂ ਹੈਗੀ।
ਸਫਾਈ ਵੀ ਹਾਂਜੀ।
ਠੀਕ।
ਠੀਕ।